ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਅਚਾਰਵੰਤ ਵਿਦਵਾਨਾਂ ਦੇ ਦੁਆਰਾ ਜੀਵਨ ਦੇ ਵਿੱਚ ਦੋ ਮੁੱਖ ਧਾਰਾਵਾਂ, ਇੱਕ ਦੁੱਖ ਅਤੇ ਇੱਕ ਸੁੱਖ, ਜਿਨ੍ਹਾਂ ਦੇ ਬਾਰੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਕਹਿੰਦੀ ਹੈ ਕਿ ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਜੀਵਨ ਦੇ ਦੋ ਕੱਪੜੇ ਨੇ, ਮਨੁੱਖ ਇੱਕ ਪਾਉਂਦਾ ਹੈ, ਇੱਕ ਲਾਹੁੰਦਾ ਹੈ। ਦੁੱਖ ਅਤੇ ਸੁੱਖ ਦੇ ਬਾਰੇ ਵਿਚਾਰਵਾਨਾਂ ਦੇ ਬਹੁਤ ਸਾਰੇ ਬਚਨ ਨੇ ਅਤੇ ਦੁੱਖ ਸਮੁੱਚੀ ਮਾਨਵਤਾ ਦੇ ਵਿੱਚ ਵਿਆਪਿਆ ਹੋਇਆ ਇੱਕ ਰੋਗ ਹੈ, ਜਿਸ ਤੋਂ ਇਸ ਕਾਇਨਾਤ ਦਾ ਕੋਈ ਵੀ ਜੀਵ ਬਚ ਨਹੀਂ ਸਕਦਾ। ਦੁੱਖ ਦੀ ਆਮਦ ਕਿਉਂ ਹੁੰਦੀ ਹੈ? ਦਰਦ ਅਤੇ ਦੁੱਖ ਦੋਵਾਂ ਵੱਖੋ ਵੱਖਰੇ ਵਿਸ਼ੇ ਨੇ। ਦੁੱਖ ਦੀ ਆਮਦ ਦਾ ਸੰਬੰਧ ਮਨ ਦੇ ਨਾਲ ਹੈ, ਜਦੋਂ ਕਿ ਦਰਦ ਦਾ ਸੰਬੰਧ ਤਨ ਦੇ ਨਾਲ ਹੈ। ਮਨ ਕਿਸੇ ਵਸਤੂ ਦੀ ਇੱਛਾ ਕਰਦਾ ਹੈ, ਚਾਹਤ ਕਰਦਾ ਹੈ। ਚਾਹਤ ਦੇ ਮੁਤਾਬਕ, ਮਨ ਦੀ ਇੱਛਾ ਦੇ ਮੁਤਾਬਕ ਜਦੋਂ ਕੋਈ ਵਸਤੂ ਪ੍ਰਾਪਤ ਨਹੀਂ ਹੁੰਦੀ ਤਾਂ ਦੁੱਖ ਦਾ ਜਨਮ ਹੁੰਦਾ ਹੈ। ਮਨੁੱਖ ਦੀਆਂ ਬਹੁਤੀਆਂ ਚਾਹਤਾਂ ਮਨੁੱਖ ਦੇ ਅੰਦਰ ਪਨਪਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤੀਆਂ ਪੂਰੀਆਂ ਨਹੀਂ ਹੁੰਦੀਆਂ। ਇਸ ਕਰਕੇ ਮਨੁੱਖ ਦੇ ਜੀਵਨ ਵਿੱਚ ਦੁੱਖ ਵੀ ਬਹੁਤੇ ਨੇ। ਪਰ ਦੂਜੇ ਪਾਸੇ ਜੇਕਰ ਇੱਕ ਇੱਛਾ ਪੂਰੀ ਹੋ ਜਾਵੇ ਤਾਂ ਉਸ ਇੱਕ ਇੱਛਾ ਦੇ ਨਾਲ ਮਨੁੱਖ ਦਾ ਜੀਵਨ ਸ਼ਾਂਤ ਨਹੀਂ ਹੁੰਦਾ, ਹਜ਼ਾਰਾਂ ਇੱਛਾਵਾਂ ਹੋਰ ਜਨਮ ਲੈ ਲੈਂਦੀਆਂ ਨੇ। ਇਹ ਖਾਹਿਸ਼ਾਂ ਦਾ ਦਰਿਆ, ਇੱਛਾਵਾਂ ਦਾ ਦਰਿਆ ਮਨੁੱਖ ਦੇ ਅੰਤਸ਼ਕਰਨ ਦੇ ਵਿੱਚ, ਮਨੁੱਖ ਦੇ ਅੰਤਰਾਤਮੇ ਦੇ ਵਿੱਚ ਲਗਾਤਾਰ ਚੱਲਦਾ ਰਹਿੰਦਾ ਹੈ। ਇੱਕ ਵਸਤੂ ਦੀ ਇੱਛਾ ਵੀ ਬਹੁਤਾ ਦੁੱਖ ਪੈਦਾ ਕਰ ਦਿੰਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਰਾਗ ਸਾਰੰਗ ਕੀ ਵਾਰ ਦੇ ਵਿੱਚ ਬਾਰਾਂ ਸੌ ਉਣੰਜਾ ਅੰਗ ਦੇ ਉੱਤੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਆਸਾ ਵਿੱਚ ਅਤ ਦੁੱਖ ਘਣਾ, ਮਨਮੁਖ ਚਿੱਤ ਲਾਇਆ, ਗੁਰਮੁਖ ਭਏ ਨਿਰਾਸ, ਸੁਖ ਫਲ ਪਾਇਆ। ਅਸੀਂ ਸੰਸਾਰ ਵਿੱਚ ਦੇਖਦੇ ਹਾਂ, ਨਿਰਧਨ ਤਾਂ ਦੁਖੀ ਹੈ ਹੀ, ਧਨਵਾਨ ਵੀ ਦੁਖੀ ਹੈ। ਨਿਰਗੁਣ ਜਿੱਥੇ ਦੁੱਖ ਵਿੱਚ ਹੈ, ਉੱਥੇ ਗੁਣਵਾਨ ਵੀ ਬਹੁਤਾ ਸੁਖੀ ਜੀਵਨ ਬਤੀਤ ਨਹੀਂ ਕਰ ਰਿਹਾ, ਦੁੱਖ ਪੂਰਵਕ ਜੀਵਨ ਹੀ ਬਤੀਤ ਕਰ ਰਿਹਾ ਹੈ। ਕਿਸੇ ਬਿਮਾਰ ਮਨੁੱਖ ਦਾ ਦੁਖੀ ਹੋਣਾ ਤਾਂ ਸੁਭਾਵਿਕ ਗੱਲ ਹੈ, ਪਰ ਹੈਰਾਨੀ ਉਦੋਂ ਹੁੰਦੀ ਹੈ ਜਦੋਂ ਤੰਦਰੁਸਤ ਵੀ ਦੁਖੀ ਹੈ। ਕਮਜ਼ੋਰ ਨਿਰਬਲ ਮਨੁੱਖ ਦੁਖੀ ਹੋਵੇ ਤਾਂ ਸਮਝ ਆਉਂਦੀ ਹੈ, ਬਲਵਾਨ ਵੀ ਦੁਖੀ ਹੈ, ਇਹ ਗੱਲ ਸਮਝੋਂ ਬਾਹਰ ਹੈ। ਸੋ ਕਿੱਥੇ ਤੱਕ ਲਿਖਿਆ ਜਾਵੇ ਕਿ ਦੁੱਖ ਇੱਕ ਵਿਆਪਕ ਰੋਗ ਹੈ, ਕਿੱਥੇ ਤੱਕ ਬੋਲਿਆ ਜਾਵੇ ਕਿ ਦੁੱਖ ਇੱਕ ਵਿਆਪਕ ਰੋਗ ਹੈ, ਕਿੱਥੇ ਤੱਕ ਕਹਿਆ ਜਾਵੇ ਦੁੱਖ ਇੱਕ ਵਿਆਪਕ ਰੋਗ ਹੈ। ਇਹ ਕਹਿਣ ਤੋਂ, ਲਿਖਣ ਤੋਂ, ਕਥਨ ਤੋਂ ਪਰੇ ਹੈ। ਹਰ ਇੱਕ ਦੀ ਚਾਹਤ ਵੱਖ-ਵੱਖ ਹੈ, ਮਨੁੱਖ ਦੀਆਂ ਇੱਛਾਵਾਂ ਵੱਖ-ਵੱਖ ਨੇ, ਇਸ ਕਰਕੇ ਹਰ ਇੱਕ ਮਨੁੱਖ ਦਾ ਦੁੱਖ ਵੀ ਵੱਖ-ਵੱਖ ਹੈ। ਪੁਰਾਤਨ ਸਮਾਂ ਸੀ, ਪਿੰਡਾਂ ਵਿੱਚ ਗੋਬਰ ਦੀਆਂ ਪਾਥੀਆਂ ਬਣਾ ਕੇ ਨਾ ਘਰਾਂ ਦੇ ਵਿੱਚ ਬਾਲੀਆਂ ਜਾਂਦੀਆਂ ਸੀ। ਧੂੰਆਂ ਬਾਹਰ ਨਿਕਲਦਾ ਸੀ, ਪਤਾ ਲੱਗਦਾ ਸੀ ਇਸ ਘਰ ਵਿੱਚ ਅੱਗ ਹੈ। ਗੁਆਂਢੀ ਨੂੰ ਵੀ ਪਤਾ ਲੱਗਦਾ ਸੀ, ਰਾਹੀ ਨੂੰ ਵੀ ਪਤਾ ਲੱਗਦਾ ਸੀ ਘਰ ਵਿੱਚ ਅੱਗ ਬਲ ਰਹੀ ਹੈ। ਕਈ ਘਰਾਂ ਦੇ ਵਿੱਚ ਲੱਕੜ ਕੋਲਾ ਜਲਾਇਆ ਜਾਂਦਾ ਸੀ, ਧੂੰਆਂ ਬਾਹਰ ਨਿਕਲਦਾ ਸੀ, ਪੈਦਾ ਹੋਏ ਧੂੰਏ ਤੋਂ ਪਤਾ ਲੱਗਦਾ ਸੀ ਅੱਗ ਬਲ ਰਹੀ ਹੈ। ਸਮਾਂ ਪਾ ਕੇ ਮਿੱਟੀ ਦੇ ਸਟੋਵ, ਭੱਠੀਆਂ ਘਰਾਂ ਦੇ ਵਿੱਚ ਆ ਗਈਆਂ। ਧੂੰਆਂ ਤਾਂ ਨਹੀਂ ਨਿਕਲਦਾ, ਪਰ ਮਿੱਟੀ ਦੇ ਸਟੋਵ ਤੇ ਭੱਠੀਆਂ ਦੀ ਆਵਾਜ਼ ਤੋਂ ਪਤਾ ਲੱਗਦਾ ਕਿ ਚੁੱਲ੍ਹਾ ਤਪ ਰਿਹਾ ਹੈ, ਬਰਨਰ ਤਪ ਰਿਹਾ ਹੈ। ਜਿਵੇਂ ਜਿਵੇਂ ਵਿਗਿਆਨ ਅੱਗੇ ਵਧਿਆ ਹੈ, ਮਨੁੱਖ ਆਪਣੇ ਕੰਮ ਵੀ ਵਿਗਿਆਨਕ ਢੰਗ ਦੇ ਨਾਲ ਕਰਨ ਲੱਗ ਪਿਆ ਹੈ। ਇਸ ਵਾਸਤੇ ਘਰਾਂ ਦੇ ਵਿੱਚ ਹੁਣ ਗੈਸ ਚੁੱਲ੍ਹੇ, ਬਿਜਲੀ ਵਾਲੇ ਚੁੱਲ੍ਹੇ ਆ ਗਏ ਨੇ। ਨਾ ਧੂੰਆਂ ਹੁੰਦਾ ਹੈ, ਨਾ ਆਵਾਜ਼ ਹੁੰਦੀ ਹੈ, ਨਾ ਪੜੋਸੀ ਨੂੰ, ਨਾ ਰਾਹੀ ਨੂੰ, ਨਾ ਗੁਆਂਢੀ ਨੂੰ ਪਤਾ ਲੱਗਦਾ ਕਿ ਇਸ ਘਰ ਵਿੱਚ ਅੱਗ ਬਲ ਰਹੀ ਹੈ। ਜਿਸ ਤਰ੍ਹਾਂ ਘਰਾਂ ਦੇ ਵਿੱਚ ਬਲਣ ਵਾਲੀ ਅੱਗ ਧੂੰਏ ਤੋਂ ਬਿਨਾਂ ਅਤੇ ਖੜਕੇ ਤੋਂ ਬਿਨਾਂ, ਆਪਣੇ ਛਣਕਾਰ ਤੋਂ ਬਿਨਾਂ ਗੁਪਤ ਹੋ ਗਈ ਹੈ, ਉਸੇ ਤਰ੍ਹਾਂ ਲੋਕਾਂ ਦੇ ਜੀਵਨ ਦੇ ਦੁੱਖ ਵੀ ਗੁਪਤ ਹੋ ਗਏ ਨੇ, ਕਿਉਂਕਿ ਧੂੰਆਂ ਨਿਕਲੇ ਤੋਂ ਪਤਾ ਲੱਗਦਾ ਹੈ ਕਿ ਅੱਗ ਬਲ ਰਹੀ ਹੈ, ਕੁਰਲਾਏ ਤੋਂ ਪਤਾ ਲੱਗਦਾ ਮਨੁੱਖ ਦੁਖੀ ਹੈ। ਪਰ ਅੱਜ ਦਾ ਮਨੁੱਖ ਆਪਣੀਆਂ ਕੁਰਲਾਟਾਂ, ਆਪਣੇ ਦਰਦਾਂ ਨੂੰ ਅੰਦਰੇ ਲੁਕੋ ਰਿਹਾ ਹੈ। ਜਦ ਅਸੀਂ ਇਹ ਕਹਿੰਦੇ ਹਾਂ ਕਿ ਫਲਾਣੇ ਘਰ ਬੜਾ ਸੁੱਖ ਹੈ, ਆਨੰਦ ਹੀ ਆਨੰਦ ਹੈ, ਸਾਨੂੰ ਬੜਾ ਭੁਲੇਖਾ ਹੈ। ਦਰਅਸਲ ਉਸ ਘਰ ਦੇ ਵਿੱਚ ਅੰਦਰੂਨੀ ਗੈਸ ਚੁੱਲ੍ਹੇ ਦੇ ਵਾਂਗੂ ਅੰਦਰੇ ਅੰਦਰ ਦੁੱਖ ਬਲ ਰਿਹਾ ਹੈ, ਸਾੜਾ ਪਾ ਰਿਹਾ ਹੈ। ਇਸ ਵਾਸਤੇ ਸਾਨੂੰ ਭੁਲੇਖਾ ਪੈ ਜਾਂਦਾ ਹੈ। ਜਿਸ ਘਰ ਦੇ ਵਿੱਚ ਦੁੱਖ ਪ੍ਰਗਟ ਹੋ ਜਾਂਦੇ ਨੇ, ਆਉਣ ਜਾਣ ਵਾਲਿਆਂ ਨੂੰ, ਰਾਹੀਆਂ ਪਾਂਧੀਆਂ ਨੂੰ, ਪੜੋਸੀਆਂ ਤੱਕ ਨੂੰ ਪਤਾ ਲੱਗ ਜਾਂਦਾ, ਗੁਆਂਢੀਆਂ ਨੂੰ ਪਤਾ ਲੱਗ ਜਾਂਦਾ। ਪਰ ਕਈ ਅੰਦਰ ਅੰਦਰ ਸੜ ਰਹੇ ਹੁੰਦੇ ਹਨ। ਵੇਖਣ ਵਾਲੇ ਉਹਨਾਂ ਨੂੰ ਸੁਖੀ ਸਮਝ ਲੈਂਦੇ ਨੇ। ਜੇ ਧਿਆਨ ਨਾਲ ਦੇਖੀਏ ਤੇ ਅੰਦਰ ਰੋਣਾ ਛੁਪਿਆ ਹੋਇਆ ਹੈ।
ਹਰ ਖੁਸ਼ੀ ਗਮ ਨੂੰ ਛੁਪਾਈ ਬੈਠੀ ਹੈ। ਹਰ ਇੱਜ਼ਤ ਦੇ ਨਾਲ ਬੇਇੱਜ਼ਤੀ, ਨਫੇ ਨਾਲ ਨੁਕਸਾਨ ਤੇ ਜੀਵਨ ਦੇ ਨਾਲ ਮੌਤ ਜੁੜੀ ਹੋਈ ਹੈ। ਉਰਦੂ ਦੇ ਇੱਕ ਕਵੀ ਦਾ, ਇੱਕ ਦਾਨਿਸ਼ਮੰਦ ਦਾ ਕਹਿਣਾ ਹੈ, "फूल खिलता है मुरझाने का तख़य्युल लेकर, जिसे हंसता हुआ पाओगे वो परेशान होगा।" ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਸੰਸਾਰ ਪ੍ਰਸਿੱਧ ਕਥਨ ਹੈ, ਬਾਲੀ ਰੋਵੈ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਰਾਮਕਲੀ ਮਹੱਲਾ ਪਹਿਲਾ ਵਾਰ ਦੇ ਵਿੱਚੋਂ ਇਹ ਸ਼ਬਦ ਹੈ। ਦਰਅਸਲ ਪਦਾਰਥਾਂ ਦਾ ਮਿਲ ਜਾਣਾ ਸੁੱਖ ਦਾ ਮਿਲਣਾ ਨਹੀਂ ਹੈ, ਪਰਮਾਤਮਾ ਦਾ ਮਿਲਣਾ ਸੁੱਖ ਦਾ ਮਿਲਣਾ ਹੈ। ਸੁਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ। ਭੈਰੋਂ ਰਾਗ, ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਦੇ ਬੋਲ। ਸੁੱਖਾਂ ਦਾ ਕੇਂਦਰੀ ਮਰਕਜ਼ ਪਰਮਾਤਮਾ ਹੀ ਹੈ, ਈਸ਼ਵਰ ਹੀ ਹੈ। ਜਦ ਤੱਕ ਈਸ਼ਵਰ ਨਾਲ ਨਾ ਜੁੜੀਏ, ਸੁੱਖਾਂ ਦਾ ਰਸ ਨਸੀਬ ਨਹੀਂ ਹੁੰਦਾ। ਸੋ ਈਸ਼ਵਰ ਦਾ ਮਿਲਣਾ ਹੀ ਸੁੱਖਾਂ ਦਾ ਮਿਲਣਾ ਹੈ, ਪਰਮਾਤਮਾ ਦਾ ਮਿਲਣਾ ਹੀ ਸੁੱਖਾਂ ਦਾ ਮਿਲਣਾ ਹੈ ਤੇ ਰੱਬ ਦਾ ਭੁੱਲਣਾ ਹੀ ਸਭ ਤੋਂ ਵੱਡਾ ਦੁੱਖ ਹੈ। ਗਮ ਚੇ ਬਾਸ਼ਦ ਗਫਲਤ ਅਜ ਯਾਦੇ ਖੁਦਾ। ਦੀਵਾਨ ਨੇ ਗੋਇਆ ਦੇ ਵਿੱਚ ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ, ਕਲਗੀਧਰ ਪਾਤਸ਼ਾਹ ਨੇ ਪੁੱਛਿਆ ਸੀ, ਭਾਈ ਨੰਦ ਲਾਲ ਜੀ, ਸਭ ਤੋਂ ਵੱਡਾ ਗਮ ਕੀ ਹੈ ਤੇ ਸਭ ਤੋਂ ਵੱਡੀ ਖੁਸ਼ੀ ਕੀ ਹੈ? ਸਾਡੇ ਵਰਗੇ ਨੂੰ ਪੁੱਛਿਆ ਹੁੰਦਾ ਤੇ ਅਸੀਂ ਕਿਸੇ ਪਦਾਰਥ ਦਾ ਗੁਆਚ ਜਾਣਾ ਜਾਂ ਟੁੱਟ ਜਾਣਾ ਸਭ ਤੋਂ ਵੱਡਾ ਗਮ ਮੰਨਦੇ, ਕਿਸੇ ਰਿਸ਼ਤੇ ਦਾ ਟੁੱਟ ਜਾਣਾ ਗਮ ਮੰਨਦੇ, ਕਹਿ ਦਿੰਦੇ ਸਤਿਗੁਰਾਂ ਨੂੰ ਕਿ ਇਹ ਵੱਡਾ ਦੁੱਖ ਹੈ, ਕਿਸੇ ਚੀਜ਼ ਦਾ ਮਿਲ ਜਾਣਾ ਵੱਡਾ ਸੁੱਖ ਹੈ। ਭਾਈ ਨੰਦ ਲਾਲ ਜੀ ਦਾ ਆਪਣਾ ਇੱਕ ਤਰੀਕਾ ਹੈ, ਇੱਕ ਜਾਵੀਆ ਹੈ, ਆਪਣੀ ਇੱਕ ਸੋਚ ਹੈ। ਭਾਈ ਸਾਹਿਬ ਕਹਿੰਦੇ ਨੇ, ਗਮ ਚੇ ਬਾਸ਼ਦ, ਇਹ ਕਲਗੀਧਰ ਪਾਤਸ਼ਾਹ ਦਾ ਸਵਾਲ ਹੈ ਭਾਈ ਸਾਹਿਬ ਨੂੰ, ਗਮ ਕੀ ਹੈ? ਭਾਈ ਸਾਹਿਬ ਦਾ ਜਵਾਬ ਹੈ, ਗਫਲਤ ਅਜ ਯਾਦੇ ਖੁਦਾ, ਰੱਬ ਦਾ ਭੁੱਲ ਜਾਣਾ, ਰੱਬ ਦੀ ਯਾਦ ਦਾ ਵਿਸਰ ਜਾਣਾ। ਚੀਸ਼ਤ ਸ਼ਾਦੀ, ਖੁਸ਼ੀ ਕੀ ਹੈ? ਯਾਦ ਆਂ ਬਾ ਮੁੰਤਹਾ। ਉਹ ਕਹਿਣ ਲੱਗੇ, ਉਸ ਪਰਮਾਤਮਾ ਦੀ ਯਾਦ ਇਹ ਸਭ ਤੋਂ ਵੱਡੀ ਖੁਸ਼ੀ ਹੈ। ਗੁਰੂ ਘਰ ਦੇ ਇਸ ਪਿਆਰੇ ਸ਼ਾਇਰ ਨੰਦ ਲਾਲ ਜੀ ਇਹੀ ਕਹਿ ਰਹੇ ਨੇ ਕਿ ਜਦੋਂ ਰੱਬ ਨੂੰ ਭੁੱਲਦਾ ਹੈ, ਸਭ ਤੋਂ ਵੱਡਾ ਦੁੱਖ, ਰੱਬ ਨੂੰ ਯਾਦ ਕਰਨਾ, ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਮਿਲ ਜਾਂਦੀਆਂ ਨੇ। ਗੁਰੂ ਅਰਜਨ ਦੇਵ ਜੀ ਤਾਂ ਇਹੀ ਫਰਮਾਉਂਦੇ ਨੇ ਕਿ ਇੱਕ ਗਮ ਨਹੀਂ, ਸਗੋਂ ਸਾਰੇ ਦੁੱਖ ਉਦੋਂ ਆ ਕੇ ਮਨੁੱਖ ਨੂੰ ਚੁੰਬੜ ਜਾਂਦੇ ਨੇ ਜਦੋਂ ਮਨੁੱਖ ਦੇ ਅੰਤਰਾਤਮੇ ਚੋਂ ਰੱਬ ਭੁੱਲ ਜਾਂਦਾ ਹੈ, ਪਰਮੇਸ਼ਰ ਤੇ।